ਇਸ ਤਰ੍ਹਾਂ ਝੜਦੇ ਵਾਲਾਂ ਦਾ ਇਲਾਜ, ਜਿਵੇਂ ਪੈਚ ਬਣਨੇ, ਇਹਦਾ ਪੱਕਾ ਇਲਾਜ ਕਰਦੇ ਨੇ ਵੈਦ ਜੀ।
ਤੁਹਾਨੂੰ ਮਿਲਾ ਰਹੇ ਹਾਂ ਜੀ ਕੁਦਰਤ ਦੇ ਵੈਦ ਸੁਖਵਿੰਦਰ ਦਿਓਲ ਜੀ, ਜਿਨ੍ਹਾਂ ਤੋਂ ਅੱਜ ਆਪਾਂ ਕਿਸੇ ਨਵੀਂ ਬਿਮਾਰੀ ਤੇ ਉਹ ਬਿਮਾਰੀ ਦੇ ਇਲਾਜ ਬਾਰੇ ਡਿਸਕਸ ਕਰਾਂਗੇ। ਹਾਂਜੀ ਵੈਦ ਜੀ, ਅੱਜ ਸਾਨੂੰ ਝੜਦੇ ਵਾਲਾਂ ਬਾਰੇ ਚਾਨਣਾ ਪਾਓ।
ਹਾਂਜੀ ਇਹ ਜਿਹੜੇ ਵਾਲ ਝੜਦੇ ਆ ਜੀ, ਇਹ ਇਹਨੂੰ ਹੁੰਦਾ ਵਾਲ ਚਰਾ ਰੋਗ।
ਹੂੰ
ਇਹਦੇ ਵਾਲ ਦੀਆਂ ਜੜ੍ਹਾਂ ਦੇ ਵਿੱਚ ਕੀੜੇ ਹੁੰਦੇ ਨੇ, ਬਰੀਕ ਬਰੀਕ ਵਾਇਰਸ ਹੁੰਦੇ ਨੇ, ਜਿਹੜੇ ਉਹਨੂੰ ਖਾਣਾ ਸ਼ੁਰੂ ਕਰ ਲੈਂਦੇ ਨੇ, ਤਾਂ ਵਾਲ ਟੁੱਟਦੇ ਨੇ, ਝੜਦੇ ਨੇ ਅਤੇ ਇਹ ਉਹ ਭੂਰੇ ਜਿਹੇ ਪੈ ਜਾਂਦੇ ਨੇ, ਫਿੱਕੇ ਜਿਹੇ, ਸ਼ਾਈਨਿੰਗ ਇਹਨਾਂ ਦੀ ਫੇਰ ਉੱਡਦੀ ਹੈ।
ਹੂੰ ਹੂੰ ਹੂੰ
ਇਹਦੇ ਵਾਸਤੇ ਆਪਣੇ ਕੋਲ ਦਵਾਈ ਹੈ ਜੀ।
ਹੂੰ
ਇਹਦੇ ਵਿੱਚ ਇੱਕ ਆਪਾਂ ਦਿੰਦੇ ਹਾਂ ਖੋਪੇ ਦੇ ਤੇਲ 'ਚ ਰਲਾ ਕੇ ਲਾਉਣ ਨੂੰ ਪਾਊਡਰ ਹੈ ਥੋੜ੍ਹਾ ਜਿਹਾ ਬਣਾਇਆ ਹੋਇਆ, ਅਤੇ ਇੱਕ ਤੇਲ ਬਣਾਇਆ ਹੋਇਆ ਜਿਹਦੇ ਨਾਲ ਵਾਲ ਲੰਬੇ ਵੀ ਹੋ ਜਾਣਗੇ, ਝੜਨ ਬਹਿਣੇ ਮੁਲਾਇਮ ਰਹੂਗਾ।
ਹੂੰ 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 ਜਿਨ੍ਹਾਂ ਦੇ ਕਈ ਵਾਰੀ ਝੜ ਕੇ ਗੰਜ ਪੈ ਜਾਂਦਾ, ਦਾੜੀ ਝੜ ਗਈ ਜਾਂ ਸਿਰ 'ਤੇ ਵਾਲ ਝੜ ਗਏ।
ਹਾਂ, ਉਹ ਦੁਬਾਰਾ ਆਉਣਗੇ ਜੀ ਬਕਾਇਦਾ।
ਅੱਛਾ, ਜਿਵੇਂ ਹੁਣ ਕਈਆਂ ਦੇ ਆਹ ਆਪਾਂ ਜਿਵੇਂ ਕਹਿ ਦਿੰਦੇ ਹਾਂ ਨਾ, ਥੋੜ੍ਹੇ ਥੋੜ੍ਹੇ ਪੈਚ ਹੋ ਜਾਂਦੇ ਨੇ, ਜਗ੍ਹਾ ਤੋਂ ਲਹਿ ਜਾਂਦੇ ਨੇ, ਥੋੜ੍ਹੇ ਥੋੜ੍ਹੇ ਝੜ ਜਾਂਦੇ ਨੇ, ਦੋਗੀਆਂ ਜਿਹੀਆਂ ਪੈ ਜਾਂਦੀਆਂ ਨੇ।
ਹਾਂ ਹਾਂਜੀ, ਉਹ ਬਹੁਤ ਛੇਤੀ ਦੁਬਾਰਾ ਕਵਰ ਹੋ ਜਾਣਗੀਆਂ।
ਠੀਕ ਹੈ ਜੀ।
ਹਾਂ, ਉਹ ਇੱਕ ਤੇਲ ਪਹਿਲਾਂ ਲਾਉਣਾ ਰਲਾ ਕੇ ਤੇਲ ਜਿਹੜੀ ਦਵਾਈ ਹੈ, ਦੂਜੀ ਫਿਰ ਨਹਾਉਣ ਤੋਂ ਬਾਅਦ ਲਾਉਣਾ ਤੇਲ।
ਇਹ ਕਿੰਨੇ ਕੁ ਪੈਸਿਆਂ ਦੀ ਦਵਾਈ ਹੈ ਜੀ?
ਇਹ ਸੱਤ ਕੁ ਸੌ ਰੁਪਏ ਦੀ ਜੀ, ਪੰਦਰਾਂ ਕੁ ਦਿਨ ਦਵਾਈ ਚੱਲੀ ਜਾਂਦੀ ਹੈ ਇਹ।
ਕਿੰਨਾ ਟਾਈਮ ਵਰਤਣੀ ਪੈਂਦੀ ਹੈ ਜੀ ਪੂਰਾ?
ਇਹ ਤਕਰੀਬਨ ਬਸ ਦੋ ਕੁ ਮਹੀਨੇ ਦੇ ਵਿੱਚ ਬਿਲਕੁਲ ਸੈੱਟ ਹੋ ਜਾਣਗੇ ਵਾਲ, ਸੰਘਣੇ ਵੀ ਹੋ ਜਾਣਗੇ, ਭਾਰੀ ਹੋ ਜਾਣਗੇ, ਕੋਈ ਝੜਦਾ ਨਹੀਂ, ਕੋਈ ਟੁੱਟਦਾ ਨਹੀਂ, ਸਾਰੇ ਠੀਕ ਹੋ ਜਾਣਗੇ।
ਹੂੰ ਹੂੰ ਠੀਕ ਆ ਜੀ, ਦੋ ਮਹੀਨਿਆਂ 'ਚ ਇਲਾਜ ਜਿਹੜਾ ਕੰਪਲੀਟ ਹੋ ਜਾਊਗਾ।
ਹਾਂਜੀ,
ਠੀਕ ਆ ਵੈਦ ਜੀ, ਧੰਨਵਾਦ।
ਅੱਛਾ ਜੀ ਮਹਾਰਾਜ।